ਕੀ ਕਹਿਣਾ ਚਾਹੋਗੇ ਜੀ, ਅੱਜ ਜੋ ਤੁਸੀਂ ਉਹ ਕਰੀ ਹੈਗੀ, ਕੀ ਕਾਰਨ ਕੀ ਹੈ ਧਰਨਾ ਲਾਇਆ?
ਸਾਡਾ ਅੱਜ ਜਿਹੜਾ ਸਟ੍ਰਾਈਕ ਕਰਨ ਦਾ ਕਾਰਨ ਹੈ ਕਿ ਪੰਜਾਬ ਦੀ ਸਰਕਾਰ ਸਾਡਾ ਮਹਿਕਮਾ ਵੇਚਣ ਲਈ ਬਿਲਕੁਲ ਤਿਆਰ ਹੈ। PTTC ਦੇ ਰੋਡ ਵਿੱਚ ਕਿਲੋਮੀਟਰ ਬੱਸਾਂ ਪਾ ਕੇ ਇਹ ਮਹਿਕਮਾ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ, ਜਿਸ ਨਾਲ ਪੰਜਾਬ ਦੀ ਜਨਤਾ ਨੂੰ ਬਹੁਤ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਲੋਮੀਟਰ ਬੱਸਾਂ ਇਹ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਨੇ ਤੇ ਉਹ ਆਪਦੀ ਮਰਜ਼ੀ ਨਾਲ ਮਨ ਮਨ ਰੂਟਾਂ ਚੜਾਉਂਦੇ ਆ ਤੇ ਸਵਾਰੀ ਨੂੰ ਚੜ੍ਹਨ ਤੇ ਉਤਰਨ 'ਚ ਬਹੁਤ ਦਿੱਕਤ ਆਉਂਦੀ ਹੈ, ਜਿਸ ਕਾਰਨ ਜਿਹੜਾ ਅਕਸ਼ ਉਹ PTTC ਦਾ ਖਰਾਬ ਹੁੰਦਾ ਹੈ। ਸਾਡੀ ਮੰਗ ਹੈ ਵੀ PTTC ਦੇ ਵਿੱਚ ਮਹਿਕਮੇ ਵਾਲੀਆਂ ਬੱਸਾਂ ਪਾਈਆਂ ਜਾਣ, ਜਿੰਨਾ ਵੀ ਸਾਡਾ ਸਟਾਫ ਹੈ ਉਹਨੂੰ ਰੈਗੂਲਰ ਕੀਤਾ ਜਾਵੇ ਤੇ ਕੰਟਰੈਕਟ ਸਰਵਿਸ ਰੈਗੂਲਰ ਕੀਤਾ ਜਾਵੇ ਤੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਕੀਤਾ ਜਾਵੇ। ਪਰ ਸਰਕਾਰ ਕਿਲੋਮੀਟਰ ਬੱਸਾਂ ਪਾ ਕੇ ਮਹਿਕਮੇ ਦਾ ਘਾਣ ਕਰਨ ਤੇ ਤੁਲੀ ਹੋਈ ਹੈ। ਸਾਡੀ ਜਿਹੜੀ ਇਹ ਸੰਘਰਸ਼ ਹੈ, ਇਹ ਮਹਿਕਮੇ ਨੂੰ ਬਚਾਉਣ ਲਈ ਸੰਘਰਸ਼ ਅਸੀਂ ਕਰ ਰਹੇ ਹਾਂ। ਬਾਰ-ਬਾਰ ਸਾਡੇ ਨਾਲ ਮੀਟਿੰਗਾਂ ਕਰਕੇ ਸਰਕਾਰ ਭੱਜ ਜਾਂਦੀ ਹੈ ਤੇ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਪੰਜਾਬ ਸਰਕਾਰ ਟੈਂਡਰ ਖੋਲ੍ਹ ਰਹੀ ਹੈ ਤੇ ਜਿਸ ਅਸੀਂ ਟੈਂਡਰ ਦੇ ਵਿਰੋਧ 'ਚ ਅਸੀਂ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਅਗਰ ਨਹੀਂ ਆਪਣਾ ਕਰਦੇ ਤਾਂ ਕਿਸ ਤਰ੍ਹਾਂ ਦੀ ਗੱਲ?
ਜੇਕਰ ਸਰਕਾਰ ਇਹ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਹੋਰ ਵੀ ਤਿੱਖੇ ਸੰਘਰਸ਼ ਕਰਾਂਗੇ। 27 ਤੇ 27 ਡਿਪੂ ਬੰਦ ਕਰਕੇ ਪੂਰੇ ਪੰਜਾਬ ਦੇ ਸ਼ਹਿਰ ਬਲਾਕ ਕਰਕੇ ਅਸੀਂ ਸਰਕਾਰ ਤੱਕ ਆਪਦੀ ਆਵਾਜ਼ ਪਹੁੰਚਾਵਾਂਗੇ।